ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ ਉਹਦੇ ਵਿੱਚ ਇੱਕ ਰਾਣਾ ਬਲਾਚੌਰੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾਂ ਨੂੰ ਮਿਲਿਆ ਚਾਰ ਤਕਰੀਬਨ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਜੀ ਹਲੇ ਤੱਕ ਇਹ ਕਹਾਣੀ ਜੀ ਕਬਸੇ ਇਹ ਨੂੰ ਹਸਪੀਟਲ ਐਡਮਿਟਡ ਹੈ 40ਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਉਹਨਾਂ ਦੀ ਚੈੱਕ ਕਰਦੇ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਦੋ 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 ਤੋਂ ਤਿੰਨ ਲੱਗ ਰਹੇ ਜੀ ਦੋ ਸੀ ਜਾਂ ਤਿੰਨ ਸੀਗੇ ਕਿੰਨੀ ਪੁੱਤਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀ ਕਿ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਵਾਣ ਲਈ ਜਾਂ ਕੁਝ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਰੁਕਿਆ ਤਾਂ ਇੱਕਦ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਹੋਰ ਦੇ ਉੱਤੇ ਕਾਫੀ ਜਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਇਹਨੇ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸਨ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਨੂੰ ਮਾਰੇ ਹੋਣ ਤਾਂ ਕੋਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੋਂ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਸਰ ਇਹ ਪਤਾ ਲੱਗਿਆ ਕਿ ਪੁਰਾਣੀ ਰੰਜਿ ਸੀਗੀ ਆ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਆ ਜੀ ਵੀ ਪੁਰਾਣੀ ਰੰਜਿ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਜੀ ਅਸੀ ਸਾਹਿਬ ਕਿ ਬੰਦੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ ਜਦੋਂ ਇੰਜਰ ਪਿਆ ਸੀ ਬਣੀ ਅਸਲ ਜਿਹੜਾ ਸਬਬ ਹੋ ਗਿਆ ਨਹੀਂ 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 ਹਲੇ ਉਹ ਇਜ਼ ਕ੍ਰਿਟੀਕਲ ਇਨ ਹਸਪੀਟਲ ਤੇ 40 ਤੇ ਐਡਮਿਟ ਹੈ ਜੀ ਜਿਵੇਂ ਤੁਹਾਨੂੰ ਪਤਾ ਲੱਗੂਗਾ ਵੀ ਵੀ ਅਪਡੇਟ ਸਰ ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਜੀ ਕੁਝ ਪਤਾ ਲੱਗਿਆ ਹੋਵੇ ਕੋਈ ਆਪਸੀ ਰੰਜਿਸ਼ ਹੈ ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਸਪਲੈਂਟਰ ਵਾਈਪ ਤੇ ਆਇਆ ਨਹੀਂ ਨਹੀਂ ਭਾਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀ ਨਿਕਲ ਰਹੀਆਂ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੈਮਰੇਸ ਵਗੈਰਾ ਨਹੀਂ ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲੀਮినਰੀ ਸਟੇਜ ਹੈਗੀ ਹੈ ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ ਹਲੇ ਇਟ ਵਿਲ ਬੀ ਟੂ ਪ੍ਰੀਮੈਚੁਰ ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਨੇ ਪਾਰਟਿਕੂਲਰ ਸਰ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇ ਜੀ 4 4 4 ਤੋਂ 5 ਲੱਗਦੇ ਸਰ ਸਰ ਇਹਨਾਂ ਦੇ ਕਨਫਿਊਜ਼ ਹੋ ਰਿਹਾ ਹੈ ਜੀ ਇਹ ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ ਵੱਡੀ ਕਪਾਣਾਂ ਚ ਹੀ ਕਿਉਂ ਹੋ ਰਿਹਾ ਜੀ ਇਹ ਇਹ ਹੁਣ ਇਹ ਤਾਂ ਮੈਂ ਓ ਕਿਉਂ ਦੇਦਾ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈ ਇੱਕ ਰਾਣਾ ਬਲਾਚੌਰੀ ਨਮਾ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾਂ ਕਿ ਮਿਲੇ ਆ ਚਾਰ ਤਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਹੈ ਜੀ ਹਲੇ ਤੱਕ ਇਹ ਕਹਾਣੀ ਜੀ ਕਬਸੇ ਇਹ ਨੂੰ ਹਸਪੀਟਲ ਐਡਮਿਟਡ ਹੈ 40ਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਨਾਂ ਦੀ ਚੈੱਕ ਕਰਦੇ ਆ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਦੋ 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 ਤੋਂ ਤਿੰਨ ਲੱਗ ਰਹੇ ਆ ਜੀ ਦੋ ਸੀ ਜਾਂ ਤਿੰਨ ਸੀਗੇ ਕਿੰਨੀ ਕੁ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀ ਕਿ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹੱਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਣ ਲਈ ਜਾਂ ਕੁਝ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਰੁਕ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਹੋਰ ਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਇਹ ਨਹੀਂ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸ਼ਾਇਦ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਕੋਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੋਂ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਸਰ ਪਤਾ ਲੱਗਿਆ ਕਿ ਪੁਰਾਣੀ ਰੰਜੀ ਸੀਗੀ ਜਾਂ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜੀ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਜੀ ਸ੍ਰੀ ਸਾਹਿ ਕੇ ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜਦੋਂ ਇੰਜਰ ਪਿਆ ਸੀ ਬੋਡੀ ਬਿਲਕੁਲ ਕ੍ਰਿਟੀਕਲ ਸਟੇਟ ਆ ਗਿਆ ਨਹੀਂ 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 ਹਲੇ ਉਹ ਇਜ਼ ਕ੍ਰਿਟੀਕਲ ਇਨ ਹਸਪੀਟਲ ਤੇ 40 ਤੇ ਐਡਮਿਟ ਹੈ ਜੀ ਜਿਵੇਂ ਤੁਹਾਨੂੰ ਪਤਾ ਲੱਗੂਗਾ ਵੀ ਵੀ ਲ ਅਪਡੇਟਿੰਗ ਸਰ ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਜੀ ਕੁਝ ਪਤਾ ਲੱਗਿਆ ਹੋਵੇ ਕੋਈ ਆਪਸੀ ਰੰਜਿਸ਼ ਹੈ ਕਿਉਂਕਿ ਉਹ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਸਪਲੈਂਟਰ ਵਾਈਪ ਤੇ ਆਇਆ ਨਹੀਂ ਨਹੀਂ ਬਹਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸੀ ਜਿਹੜੀਆਂ ਨਿਕਲ ਰਹੀਆਂ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੈਮਰੇਜ਼ ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲੀਮినਰੀ ਸਟੇਜ ਹੈਗੀ ਹੈ ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ ਹਲੇ ਇਟ ਵਿਲ ਬੀ ਟੂ ਪ੍ਰੀਮਚੂਰ ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਨੇ ਪਾਰਟਿਕੂਲਰਲੀ ਸਰ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇ ਸਰ ਚਾਰ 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 ਤੋਂ ਪੰਜ ਲੱਗਦੇ ਸਰ ਕੋਈ ਕੋਨਫਰਮ ਪੁਖਤਾ ਇੰਤਜ਼ਾਮ ਹੀ ਨਹੀਂ ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀ ਜੀ ਇੱਥੇ ਵੱਡੀ ਕਪਾਂ ਚ ਹੀ ਕਿਉਂ ਹੋ ਰਿਹਾ ਜੀ ਇਹ ਇਹ ਹੁਣ ਇਹ ਤਾਂ ਮੈਂ ਕਿਉਂ ਕਿ ਉਹ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ